ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਵਾਸਤੇ ਬਹੁਤ ਪਿਆਰੀ ਕਲੈਕਸ਼ਨ ਲੈ ਕੇ ਆਏ ਹਾਂ। ਸਾਰੇ ਮਤਲਬ ਜਿਹੜੇ ਅੱਜ ਦੀ ਵੀਡੀਓ ਦੇ ਸੂਟ ਨੇ, ਇਹਦੇ ਵਿੱਚ ਤੁਹਾਨੂੰ ਸਾਰੇ ਹੀ ਫੰਕਸ਼ਨਾਂ ਵਾਸਤੇ ਸੂਟ ਮਿਲ ਜਾਣਗੇ, ਜਿੱਦਾਂ ਜਾਗੋ ਹੋ ਗਈ ਆ, ਰਿਸੈਪਸ਼ਨ ਹੋ ਗਈ ਆ, ਵਿਆਹ ਵਾਲਾ ਦਿਨ ਹੋ ਗਿਆ ਜੀ, ਹਲਦੀਆਂ ਮਹਿੰਦੀਆਂ, ਹਰੇਕ ਮਤਲਬ ਦਿਨ ਵਾਸਤੇ ਅੱਜ ਦੀ ਵੀਡੀਓ 'ਚ ਤੁਹਾਨੂੰ ਸੂਟ ਮਿਲ ਜਾਏਗਾ। ਤੇ ਬੁਕਿੰਗ ਲਈ ਨੰਬਰ ਹੋਊਗਾ ਜੀ 8283828381 ਨੰਬਰ ਆ। ਇਸ ਨੰਬਰ ਤੇ ਜਿਹੜਾ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆ, ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤੁਹਾਨੂੰ ਬਹੁਤ ਪਿਆਰੀ ਜਿਹੀ ਕਲੈਕਸ਼ਨ ਦਿੰਦੇ ਆ ਜੀ। ਖੀਨ ਖਾਬ ਦੇ ਸੂਟ ਹੋਣਗੇ ਤੇ ਜਾਗੋ ਸਟਾਈਲ ਦੇ ਵਿੱਚ ਇਹ ਸੂਟ ਅਸੀਂ ਲੇਸਿਸ ਵਗੈਰਾ ਲਗਾ ਕੇ ਰੈਡੀ ਕਰਵਾਏ ਨੇ ਸਾਰੇ। ਇਹ ਹੈਗਾ ਜੀ ਬਰੋਕੇਟ ਦਾ, ਖੀਨ ਖਾਬ ਬਰੋਕੇਟ ਹੈ ਇਹ, ਠੀਕ ਹੈ। ਤੇ ਇਹਨੂੰ ਅਸੀਂ ਲੇਸਿਸ ਵਗੈਰਾ ਦੇ ਕੇ ਇੱਦਾਂ, ਠੀਕ ਹੈ ਜੀ, ਇੱਦਾਂ ਬਣਾਏ ਆ ਇਹ ਸੂਟ। ਤੁਸੀਂ ਇਹਨੂੰ ਜਾਗੋ ਤੇ ਪਾ ਲਓ, ਪਾਠ ਤੇ ਪਾ ਲਓ, ਤੁਹਾਡੀ ਚੁਆਇਸ ਆ, ਜਿੱਥੇ ਵੀ ਵਿਆਹ ਵਾਲੇ ਦਿਨ ਪਾ ਲਓ ਬੇਸ਼ੱਕ, ਹਰ ਇੱਕ ਦਾ ਆਪਣਾ ਆਪਣਾ ਉਹ ਹੁੰਦਾ। ਤੇ 4200 ਹੈਗਾ ਜੀ ਇਹਨਾਂ ਸੂਟਾਂ ਦਾ ਪ੍ਰਾਈਸ। ਤੇ ਔਰਗੈਂਜ਼ਾ ਦਾ ਬਹੁਤ ਸੌਫਟ ਜਿਹਾ ਇਹ ਰਹੇਗਾ ਜੀ ਇਹਦਾ ਦੁਪੱਟਾ ਬਰੋਕੇਟ ਦਾ ਹੀ, ਠੀਕ ਹੈ ਜੀ। 4200 ਦੀ ਰੇਂਜ ਦੇ ਵਿੱਚ ਸੂਟ ਹੈ ਇਹ, ਠੀਕ ਹੈ ਜੀ। ਇਹਦੇ ਵਿੱਚ ਇੱਕ ਪਰਪਲ ਕਲਰ ਆ, ਕਲਰ ਆਪਸ਼ਨ ਤੁਹਾਨੂੰ ਇੱਕ ਤੋਂ ਇੱਕ ਮਿਲੇਗੀ ਜੀ। ਜਿਹੜਾ ਵੀ ਕਲਰ ਦੇਖੋਗੇ ਉਹੀ ਸੋਹਣਾ ਲੱਗੇਗਾ। ਮੈਂ ਤੁਹਾਨੂੰ ਸਲਵਾਰਾਂ ਦੇ ਕਲਰ ਕੱਢ ਕੇ ਦਿਖਾ ਦਿੰਦੀ ਹਾਂ, ਬਾਕੀ ਸ਼ਰਟ ਦਾ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਸਾਰੇ, ਬਹੁਤ ਪਿਆਰੇ ਪਿਆਰੇ ਡਿਜ਼ਾਈਨ ਨੇ। ਇੱਕ ਤੁਹਾਨੂੰ ਇਹਦੇ ਵਿੱਚ ਇਹ ਰਸਟ ਕਲਰ ਮਿਲ ਜਾਏਗਾ ਤੇ ਪ੍ਰਾਈਸ ਰਹੇਗਾ ਜੀ 4200। ਕਾਫੀ ਸੌਫਟ ਸਟੱਫ ਦੇ ਨਾਲ ਰਹਿਣਗੇ ਇਹ ਵਾਲੇ ਸੂਟ। ਕਾਪੀਆਂ ਪਹਿਲਾਂ ਆ ਜਾਂਦੀਆਂ ਹਰ ਇੱਕ ਚੀਜ਼ ਦੀਆਂ। ਇਹ ਲੇਸਸ ਵਗੈਰਾ ਲਗਾ ਕੇ ਅਸੀਂ ਪ੍ਰੋਪਰ ਬਣਾਏ ਨੇ ਸਾਰੇ ਸੂਟ। ਇਹ ਦੋਨਾਂ ਦੇ ਵਿੱਚ ਫਰਕ ਹੈ ਕਾਫੀ ਜ਼ਿਆਦਾ ਕਲਰ ਦੇ ਵਿੱਚ। ਇਹ ਵਾਈਨ ਟੋਨ ਤੇ ਆ ਜਾਂਦਾ ਥੋੜਾ ਜਿਹਾ, ਠੀਕ ਹੈ। ਨੈਕਸਟ ਹੈਗਾ ਜੀ ਇਹ ਮਾਊਸ ਕਲਰ। ਜਿਹੜਾ ਵੀ ਕਲਰ ਦੇਖੋਗੇ ਉਹੀ ਕਲਰ ਤੁਹਾਨੂੰ ਸੋਹਣਾ ਲੱਗੇਗਾ। ਹਰੇਕ ਏਜ ਵਾਸਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਸੂਟ ਮਿਲੇਗਾ। ਕਲਰ ਅਲੱਗ-ਅਲੱਗ ਦਵਾਂਗੇ, ਕਲਰ ਜਿੰਨੇ ਮਰਜ਼ੀ ਤੁਸੀਂ ਹੁਣ ਦੇਖ ਸਕਦੇ ਹੋ, ਹਰੇਕ ਕਲਰ ਤੁਹਾਨੂੰ ਨਵਾਂ ਦਿਖੇਗਾ। ਜਿਹੜਾ ਇਹ ਵਾਲਾ ਸ਼ੇਡ ਆ, ਇਸ ਟੋਨ ਤੇ ਹੀ ਮੈਂ ਤੁਹਾਨੂੰ 3 ਤੋਂ 4 ਸੂਟ ਦਿਖਾਤੇ ਆ, ਇਸੇ ਟੋਨ ਦੇ ਲਾਈਟ ਡਾਰਕ ਦੇ ਵਿੱਚ, ਠੀਕ ਹੈ ਜੀ। ਜਿਹੜਾ ਵੀ ਕਲਰ ਦੇਖੋਗੇ ਉਹੀ ਕਲਰ ਨਵਾਂ ਮਿਲੇਗਾ। ਪ੍ਰਾਈਸ ਹੈਗਾ ਇਹ 4200 ਇਹਨਾਂ ਸੂਟਾਂ ਦਾ। 4200 ਦੀ ਰੇਂਜ ਦੇ ਵਿੱਚ ਸੂਟ ਨੇ ਜੀ ਤੇ ਕਲਰ ਇੱਕ ਤੋਂ ਇੱਕ ਨੇ, ਠੀਕ ਹੈ। ਬਹੁਤ ਸੋਹਣੀ ਕਲੈਕਸ਼ਨ ਆ ਤੇ ਸ਼ਿਪਿੰਗ ਚਾਰਜਸ ਅਲੱਗ ਤੋਂ ਰਹਿਣਗੇ। 4200 ਪ੍ਰਾਈਸ ਦੇ ਨਾਲ ਰਹਿਣਗੇ ਜੀ ਇਹ ਸਾਰੇ ਸੂਟ।
ਨੈਕਸਟ ਦੇ ਰਹੇ ਹਾਂ ਜੀ, ਅਸੀਂ ਸਿਲਕ ਤੇ ਸੂਟ ਬਣਾਏ ਆ ਪਰਲ ਵਰਕ ਦੇ ਨਾਲ। ਮੈਂ ਪਹਿਲਾਂ ਵੀ ਇਦਾਂ ਦੀ ਕਲੈਕਸ਼ਨ ਲੈ ਕੇ ਆਈ ਸੀਗੀ, ਬਹੁਤ ਪਸੰਦ ਕੀਤੇ ਆ ਸਾਰਿਆਂ ਨੇ। ਹੁਣ ਤੁਹਾਨੂੰ ਕਲਰ ਆਪਸ਼ਨ ਤੇ ਬਹੁਤ ਸੋਹਣਾ ਜਿਹਾ ਡਿਜ਼ਾਈਨ ਦਿੰਨੇ ਇਹ, ਤੇ ਬਹੁਤ ਘੱਟ ਪ੍ਰਾਈਸ ਦੇ ਵਿੱਚ। ਟੋਟਲੀ ਹੈਂਡ ਵਰਕ ਦੇ ਨਾਲ ਆ, ਸਿਲਕ ਦਾ ਸਟੱਫ ਹੈ ਇਹ। ਠੀਕ ਹੈ ਜੀ, ਬਹੁਤ ਸੋਹਣਾ ਸਟੱਫ ਆ, ਵਰਕ ਤੁਸੀਂ ਦੇਖ ਸਕਦੇ ਹੋ। ਕਰੇਪ ਦੀ ਸਲਵਾਰ ਆ ਤੇ ਇਹਦੇ ਨਾਲ ਅਸੀਂ ਸਿਲਕ ਦਾ ਹੀ ਦੁਪੱਟਾ ਲਗਾਇਆ। ਇਹ ਹੈਗਾ ਜੀ ਦੁਪੱਟਾ, ਸਾਰੇ ਦੁਪੱਟੇ 'ਚ ਬੂਟੀ ਰਹੂਗੀ। ਫੋਰ ਸਾਈਡ ਬਹੁਤ ਪਿਆਰਾ ਜਿਹਾ ਕਟ ਵਰਕ ਕਰਵਾਇਆ ਤੇ ਪ੍ਰਾਈਸ ਹੈਗਾ ਸੂਟ ਦਾ 5000। ਇਹਦੇ ਵਿੱਚ ਕਲਰ ਆਪਸ਼ਨ ਇਹ ਹੈਗਾ ਜੀ, ਕਲਰ ਬਹੁਤ ਸੋਹਣੇ ਸੋਹਣੇ ਜਿਹੇ ਆ। ਇੱਕ ਕਲਰ ਤੁਹਾਨੂੰ ਇਹ ਵਾਲਾ ਮਿਲ ਜਾਏਗਾ। ਇਹ ਤਿੰਨ ਕਲਰ ਨੇ ਇਸ ਡਿਜ਼ਾਈਨ ਦੇ ਵਿੱਚ। ਠੀਕ ਹੈ ਜੀ, ਇਹ ਵੀ ਸੂਟ ਬਹੁਤ ਪਿਆਰਾ ਹੈ, ਨੈਕ ਵਰਕ ਦੇ ਨਾਲ ਡਿਜ਼ਾਈਨਿੰਗ ਬਹੁਤ ਸੋਹਣੀ ਆ ਸੂਟ ਦੀ। ਇੱਦਾਂ ਰਹੇਗਾ ਜੀ ਡਿਜ਼ਾਈਨ, ਵੀ ਨੈਕ ਦੇ ਨਾਲ ਬਹੁਤ ਪਿਆਰਾ ਪੀਸ ਬਣਿਆ ਹੋਇਆ, ਬਾਜੂ ਤੇ ਵੀ ਕੰਮ ਹੈ ਇਸ 'ਤੇ, ਤੇ ਕਰੇਪ ਦੀ ਸਲਵਾਰ ਆ ਤੇ ਦੁਪੱਟੇ 'ਚ ਵੀ ਅਸੀਂ ਸਾਰੇ 'ਚ ਇਹ ਬੂਟੀ ਕਰਾ ਕੇ ਛੋਟਾ ਛੋਟਾ ਦਾਣਾ ਲਗਾਇਆ ਹੋਇਆ ਤੇ ਫੋਰ ਸਾਈਡ ਤੁਹਾਨੂੰ ਇਹ ਵੀ ਲੇਸ ਮਿਲ ਜਾਏਗੀ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ। ਪ੍ਰਾਈਸ ਸੇਮ ਰਹੇਗਾ ਜੀ 5000 ਦਾ ਸੂਟ। ਅੱਜ ਦੀ ਵੀਡੀਓ ਦੇ ਸਾਰੇ ਹੀ ਪ੍ਰਾਈਸ ਅਲੱਗ-ਅਲੱਗ ਰਹਿਣਗੇ, ਤੁਸੀਂ ਵੀਡੀਓ ਨੂੰ ਧਿਆਨ ਨਾਲ ਜ਼ਰੂਰ ਦੇਖ ਲਿਓ। ਸਿਲਕ ਬੇਸ ਤੇ ਜਿੱਦਾਂ ਪਹਿਲਾਂ ਤੁਹਾਨੂੰ ਡਿਜ਼ਾਈਨ ਦਿਖਾਇਆ, ਸੇਮ ਬੇਸ ਕਲਰ ਨਾਲ ਦਾ ਦਬਕਾ ਲਗਾ ਕੇ ਸੂਟ ਰੈਡੀ ਕਰਵਾਇਆ। ਸੂਟ ਦੀ ਲੁੱਕ ਦੇਖੋ ਜੀ, ਪ੍ਰਾਈਸ ਦੇ ਅਕੋਰਡਿੰਗ ਕੁਝ ਨਵਾਂ ਪਾਓਗੇ ਤੁਸੀਂ। ਬਾਜੂ ਵੀ ਹੈਵੀ ਦੇ ਵਿੱਚ ਆ, ਠੀਕ ਹੈ। ਬੇਸ ਕਲਰ ਨਾਲ ਦਾ ਹੀ ਜਿਹੜਾ ਕਲਰ ਆ ਉਸੇ ਕਲਰ ਦਾ ਦਬਕਾ ਲਗਾਇਆ, ਸਭ ਤੋਂ ਮੇਨ ਗੱਲ। ਇਹ ਸਲਵਾਰ ਆ ਜੀ ਕਰੇਪ ਦੀ ਤੇ ਦੁਪੱਟਾ ਵੀ ਤੁਹਾਨੂੰ ਸੇਮ ਸਿਲਕ ਦਾ ਤੇ ਕਾਰਨਰ ਹੈਵੀ ਦੇ ਨਾਲ ਮਿਲੇਗਾ। ਇਹਦੇ ਵਿੱਚ ਕਲਰ ਦੇਖ ਲਓ, ਕਲਰ ਬਹੁਤ ਸੋਹਣੇ ਸੋਹਣੇ ਜਿਹੇ ਆ। ਇਹ ਚਾਰ ਕਲਰ ਮਿਲ ਜਾਣਗੇ ਜੀ ਤੁਹਾਨੂੰ ਇਸ ਡਿਜ਼ਾਈਨ ਦੇ ਵਿੱਚ। ਚਾਰੋਂ ਹੀ ਕਲਰ ਇੱਕ ਤੋਂ ਇੱਕ ਨੇ। ਜਿਹੜਾ ਵੀ ਕਲਰ ਦੇਖੋਗੇ ਉਹਦੇ ਨਾਲ ਦਾ ਹੀ ਸੇਮ ਡਾਈ ਇਹਨੂੰ ਦਬਕਾ ਲੱਗਿਆ ਹੋਇਆ, ਪਰਲ ਸੇਮ ਵਰਕ ਦਾ ਲੱਗਿਆ ਹੋਇਆ। ਠੀਕ ਹੈ, ਇਹ ਡਿਜ਼ਾਈਨ ਸਭ ਨੇ ਬਹੁਤ ਪਸੰਦ ਕੀਤਾ ਸੀਗਾ। ਇਹ ਲਾਸਟ ਪੀਸ ਆ, ਮੈਂ ਰਿਪੀਟ ਆਰਡਰ ਫੜੇ ਸੀਗੇ ਇਹਦੇ ਤੇ ਮੈਨੂੰ ਸੈੱਟ ਹੀ ਬਣਵਾਉਣਾ ਪਿਆ ਸੀਗਾ। ਤੇ ਲਾਸਟ ਪੀਸ ਰਹਿ ਗਿਆ ਜੀ, ਬਹੁਤ ਸੋਹਣੇ ਜਿਹੇ ਡਿਜ਼ਾਈਨ ਦੇ ਨਾਲ। ਇਹਦਾ ਦੁਪੱਟਾ ਬਹੁਤ ਪਿਆਰਾ ਬਣਿਆ ਹੋਇਆ ਸੂਟ ਦਾ। ਇਹ ਵੀ ਤੁਹਾਨੂੰ 5000 ਦੀ ਰੇਂਜ ਦੇ ਵਿੱਚ ਹੀ ਮਿਲ ਰਿਹਾ ਸੂਟ। ਇਹ ਹੈਗਾ ਜੀ ਫੋਰ ਸਾਈਡਡ ਇਹਦਾ ਹੈਵੀ ਜਿਹਾ ਦੁਪੱਟਾ। ਠੀਕ ਹੈ ਜੀ, ਸੈਂਟਰ ਪੈਨਲ ਵਾਲੇ ਸੂਟ ਦਿੰਨੇ ਆ ਤੁਹਾਨੂੰ।
ਇਹ ਹੈਗੇ ਨੇ ਸੈਂਟਰ ਪੈਨਲ ਦੇ ਨਾਲ ਔਰਗੈਂਜ਼ਾ ਦੀ ਸ਼ਰਟ ਤੇ ਬਹੁਤ ਸੋਹਣਾ ਜਿਹਾ ਸੂਟ ਆ। ਕਾਫੀ ਜ਼ਿਆਦਾ ਇਹਦੀ ਵੀ ਡਿਮਾਂਡ ਆਈ ਸੀਗੀ ਸੂਟ ਦੀ। ਬਹੁਤ ਪਿਆਰਾ ਪੀਸ ਆ ਜੀ। ਇਹ ਹੈਗਾ ਇਹਦੇ ਬਾਜੂ ਤੇ ਵਰਕ ਤੇ ਇਹ ਹੈਗਾ ਜੀ ਇਹਦੇ ਸਲਵਾਰ ਦੇ ਪੌਂਚਿਆਂ ਤੇ ਵਰਕ। ਕਰੇਪ ਦੀ ਸਲਵਾਰ ਆ, ਔਰਗੈਂਜ਼ਾ ਦੀ ਸ਼ਰਟ ਆ ਤੇ ਔਰਗੈਂਜ਼ਾ ਦਾ ਦੁਪੱਟਾ ਜੀ। 4800 ਹੈਗਾ ਸੂਟ ਦਾ ਪ੍ਰਾਈਸ, 4800 ਪ੍ਰਾਈਸ ਦੇ ਨਾਲ ਰਹੇਗਾ ਇਹ ਵਾਲਾ ਸੂਟ। ਤੇ ਇਹਦੇ ਤੁਹਾਨੂੰ ਕਲਰ ਦੇ ਦਿੰਦੇ ਆ, ਸੌਰੀ, ਇਹਦੇ ਵਿੱਚ ਕਲਰ ਹੈਗੇ ਆ ਨਿਓਨ ਸ਼ੇਡ। ਇਹ ਬਹੁਤ ਪਿਆਰਾ ਮਸਟਰਡ ਜਿਹਾ ਕਲਰ ਆ, ਮਸਟਰਡ ਨਿਓਨ ਜਿਹਾ ਕਲਰ, ਰਸਟ ਕਲਰ ਆ, ਠੀਕ ਹੈ ਜੀ। ਇੱਕ ਫਰੋਜ਼ੀ ਕਲਰ ਮਿਲ ਜਾਏਗਾ ਤੇ ਇੱਕ ਤੁਹਾਨੂੰ ਇਹਦੇ ਵਿੱਚ ਰੈੱਡ ਕਲਰ ਮਿਲ ਜਾਏਗਾ। ਇਹ ਸਾਰੇ ਕਲਰ ਆਪਸ਼ਨ ਨੇ ਜੀ ਇਹਨਾਂ ਦੇ ਵਿੱਚ ਤੇ ਪ੍ਰਾਈਸ ਹੈਗਾ ਇਹ 4500, 5000 ਦੀ ਰੇਂਜ ਵਿੱਚ ਸੂਟ ਆ ਜੀ। ਬਹੁਤ ਪਿਆਰਾ ਪੀਸ ਬਣਿਆ ਹੋਇਆ, ਲਾਸਟ ਪੀਸ ਪਿਆ। ਨੈਕ ਤੇ ਹੈਵੀ ਵਰਕ ਆ, ਵਾਈਨ ਕਲਰ ਦਾ ਸੂਟ ਆ, 4500 ਚ ਦੇ ਦਾਂਗੇ, ਲਾਸਟ ਪੀਸ ਪਿਆ। ਬਾਜੂ ਤੇ ਵੀ ਹੈਵੀ ਵਰਕ ਆ, ਠੀਕ ਹੈ ਜੀ। ਮੇਨ ਹੈਗੀ ਇਸ ਸੂਟ ਦੀ ਸਲਵਾਰ, ਇਹ ਹੈਗੀ ਹੈ ਕਰੇਪ ਦੀ ਹੈਵੀ ਸਲਵਾਰ, ਪੌਂਚੇ ਇਹਦੇ ਬਹੁਤ ਸੋਹਣੇ ਹੈਵੀ ਦੇ ਨਾਲ ਬਾਜੂ ਰਹਿਣਗੀਆਂ ਤੇ ਨੈਕ ਹੈਵੀ ਰਹੇਗਾ, ਪੌਂਚੇ ਹੈਵੀ ਰਹਿਣਗੇ। ਮੇਨ ਹੈਗਾ ਜੀ ਇਸ ਸੂਟ ਦਾ ਦੁਪੱਟਾ, ਐਦਾਂ ਡਬਲ ਸ਼ੇਡ 'ਚ ਦੁਪੱਟਾ ਰਹੇਗਾ, ਜਿਹੜੇ ਕਲਰ ਦਾ ਪੈਚ ਲੱਗਿਆ ਹੋਇਆ। ਲਾਸਟ ਪੀਸ ਪਿਆ, 45 'ਚ ਦੇ ਦਾਂਗੇ। ਇਹ ਸੂਟ ਦੀ ਬਹੁਤ ਜ਼ਿਆਦਾ ਡਿਮਾਂਡ ਆਈ ਸੀਗੀ ਤੇ ਇਹ ਰਿਪੀਟ ਅਸੀਂ ਆਰਡਰ ਫੜੇ ਸੀਗੇ, ਫਿਰ ਵੀ ਇੱਕ ਸਿੰਗਲ ਪੀਸ ਰਹਿ ਗਿਆ ਸਾਡੇ ਕੋਲ। ਸੌਰੀ, ਇਹਦੇ 5 ਪੀਸ ਦੁਬਾਰਾ ਫਿਰ ਤੋਂ ਬਣ ਕੇ ਆ ਗਏ ਆ। 5 ਪੀਸ ਨੇ ਜੀ, ਤੁਸੀਂ ਲੈ ਸਕਦੇ ਹੋ। ਇਹ ਹੈਗਾ ਬਾਜੂ ਦਾ ਵਰਕ, ਨੈਕ ਵਰਕ ਆ ਤੇ ਇਹ ਸਲਵਾਰ ਦੇ ਪੌਂਚੇ ਵਰਕ ਆ। ਇਹਦੇ ਨਾਲ ਇੱਕ ਸੂਟ ਦਿਓ ਹੋਰ, ਫੋਟੋ ਦਿਖਾ ਦਈਏ। ਤੇ ਇਹ ਹੈਗਾ ਜੀ ਇਹਦਾ ਟਾਈ ਐਂਡ ਡਾਈ ਦਾ ਦੁਪੱਟਾ, ਠੀਕ ਹੈ ਜੀ। ਔਰਗੈਂਜ਼ਾ ਦੀ ਸ਼ਰਟ ਆ, ਇਹ ਟੈਬੀ ਔਰਗੈਂਜ਼ਾ ਦੀ ਸ਼ਰਟ ਆ, ਇਹ ਸਲਵਾਰ ਆ ਜੀ ਸਿਲਕ ਦੀ ਤੇ ਟੈਬੀ ਔਰਗੈਂਜ਼ਾ ਦਾ ਦੁਪੱਟਾ। ਇਹਦੇ ਵਿੱਚ ਸਾਨੂੰ 5 ਸੂਟ ਮਿਲ ਜਾਣਗੇ। ਰਿਪੀਟ ਆਰਡਰ ਆਇਆ ਸਾਰਾ, ਬਹੁਤ ਪਸੰਦ ਕੀਤਾ। ਇਹ ਸਟਾਈਲ ਬਾਜੂ ਦਾ ਰਹੇਗਾ, ਜਿਹੜੀ ਮੈਂ ਤੁਹਾਨੂੰ ਇਹ ਬਾਜੂ ਦਿਖਾਈ ਆ, ਠੀਕ ਹੈ ਜੀ। ਇਹ ਬਾਜੂ ਬਣੀ ਹੋਈ ਆ, ਸਲਵਾਰ ਦੇ ਪੌਂਚੇ ਬਣੇ ਹੋਏ ਆ ਤੇ ਟਾਈ ਐਂਡ ਡਾਈ ਦਾ ਦੁਪੱਟਾ ਬਣਿਆ ਹੋਇਆ। ਤੇ ਪ੍ਰਾਈਸ ਰਹੇਗਾ 3000 ਇਹਨਾਂ ਸੂਟਾਂ ਦਾ। ਇੱਕ ਤੁਹਾਨੂੰ ਦਿੰਨੇ ਆ ਜੀ 10,000 ਵਾਲੇ ਸੂਟ ਕਾਫੀ ਘੱਟ ਪ੍ਰਾਈਸ ਦੇ ਵਿੱਚ, ਦੋ ਹੀ ਪੀਸ ਰਹਿ ਗਏ ਆ ਬਸ। ਜਿਸ ਦਾ ਲੱਕ ਲੱਗ ਗਿਆ ਉਸ ਲਈ ਸੂਟ ਨੇ ਇਹ। ਇਹ ਲੱਕੀ ਸੂਟ ਨੇ, ਮਤਲਬ ਕਿ ਜਿਸ ਦਾ ਲੱਕ ਲੱਗ ਗਿਆ ਉਹਦੇ ਲਈ ਸੂਟ ਨੇ ਇਹ ਵਾਲੇ।
ਦੋ ਹੀ ਪੀਸ ਰਹਿ ਗਏ ਆ ਜੀ। ਐਵਰਗਰੀਨ ਆਈਟਮ ਬਣਾਈ ਆ ਜਸਟ ਰਿਸਪੌਂਸ ਵਾਸਤੇ ਵੀ ਇਹਦਾ ਕੀ ਰਿਸਪੌਂਸ ਆ। ਇਸ ਦੇ ਬਾਅਦ ਚ ਆਪਾਂ ਕਲਰ ਦੇਖ ਲਾਂਗੇ। ਤੇ ਰਿਸਪੌਂਸ ਵਾਸਤੇ ਬਣਾਇਆ ਜੀ, ਕਾਫੀ ਹੈਵੀ ਦੇ ਵਿੱਚ ਸੂਟ ਬਣਾਇਆ। ਔਰਗੈਂਜ਼ਾ ਦੀ ਪਿਓਰ ਦੀ ਸ਼ਰਟ ਲਗਾਈ ਆ, ਫਰੰਟ ਹੈਵੀ ਆ, ਥ੍ਰੈਡ ਵਰਕ ਕਰਵਾਇਆ ਇਸ ਤੇ ਸਾਰਾ ਹੀ, ਠੀਕ ਹੈ। ਤੇ ਇਹ ਹੈਗੇ ਨੇ ਜੀ ਇਸ ਦੇ ਬਾਜੂ, ਠੀਕ ਹੈ। ਤੁਸੀਂ ਗੈਸ ਲਗਾ ਸਕਦੇ ਹੋ ਸੂਟ ਦਾ ਕਿੰਨੇ ਦਾ ਹੋਏਗਾ। ਇਹ ਹੈਗੇ ਸਲਵਾਰ ਦੇ ਪੌਂਚੇ। 10 ਤੋਂ 12 ਹਜ਼ਾਰ ਦੀ ਰੇਂਜ ਵਾਲਾ ਸੂਟ ਹੈ ਇਹ ਸੇਲ ਹੋਣੇ ਵਾਲਾ, ਜਿਹੜਾ ਅਸੀਂ ਤੁਹਾਨੂੰ ਦਵਾਂਗੇ ਜੀ 7800 ਦੇ ਵਿੱਚ। ਔਰਗੈਂਜ਼ਾ ਦਾ ਫੋਰ ਸਾਈਡਡ ਤੇ ਸਾਰੀ ਬੂਟੀ ਦੇ ਨਾਲ ਦੁਪੱਟਾ, ਠੀਕ ਹੈ। ਕਲਰ ਬਹੁਤ ਸੋਹਣੇ ਆ ਜੀ। ਤੇ ਇਹਦਾ ਇੱਕ ਕਲਰ ਤੁਹਾਨੂੰ ਇਹ ਵਾਲਾ ਮਿਲ ਜਾਏਗਾ, ਇੱਕ ਮਸਟਰਡ ਕਲਰ ਵੀ ਦੇ ਦੇਗਾ। ਤਿੰਨ ਕਲਰ ਨੇ, ਤਿੰਨੋਂ ਹੀ ਕਲਰ ਬਹੁਤ ਸੋਹਣੇ ਜਿਹੇ ਆ। ਇੱਕ ਕਲਰ ਇਹ ਆ ਇਹਦਾ, ਪੌਂਚਿਆਂ ਤੇ ਵੀ ਵਰਕ ਹੈ। 7800 ਦੇ ਵਿੱਚ ਸੂਟ ਰਹੇਗਾ ਜੀ। ਤੇ ਇੱਕ ਕਲਰ ਇਹ ਵੀ ਬਹੁਤ ਸੋਹਣਾ। ਇਹ ਵੈਸੇ ਸੇਲ ਹੋ ਗਿਆ ਸੂਟ, ਮੈਂ ਤੁਹਾਨੂੰ ਫਿਰ ਵੀ ਦਿਖਾਤਾ। ਅਗਰ ਕਿਸੇ ਨੇ ਤਿਆਰ ਵਗੈਰਾ ਕਰਾਉਣਾ ਤਾਂ ਆਪਾਂ ਇਹਨੂੰ ਤਿਆਰ ਕਰਾ ਕੇ ਤੁਹਾਨੂੰ ਦੇ ਦਾਂਗੇ। ਪੌਂਚਿਆਂ ਤੇ ਵਰਕ ਆ, 7800 ਪ੍ਰਾਈਸ ਰਹੇਗਾ ਜੀ ਇਹਨਾਂ ਸੂਟਾਂ ਦਾ। ਖੀਨ ਖਾਬ ਦੇ ਸੂਟ ਲੈ ਕੇ ਆਏ ਸੀ ਅਸੀਂ ਹਫਤਾ 10 ਦਿਨ ਪਹਿਲਾਂ, ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਰਹੇ। ਇੱਕ ਇੱਕ ਕਲਾਇੰਟ ਨੇ ਦੇਣ ਲੈਣ ਵਾਸਤੇ ਇਕੱਠੇ ਸੂਟ ਚੱਕੇ ਜੀ। ਤੇ ਹੁਣ ਹੈਗੇ ਨੇ ਇਹ ਰਿਪੀਟ ਸੂਟ। ਨੈਕ ਤੇ ਵਰਕ ਆ, ਸੇਮ ਹੀ ਸਟਾਈਲ ਆ। ਮੇਰੀ ਪਿੱਛੇ ਜਾ ਕੇ ਤੁਸੀਂ ਵੀਡੀਓ ਦੇਖ ਸਕਦੇ ਹੋ। ਇਹ ਕਿਸੇ ਨੇ ਗਿਫਟ ਵਗੈਰਾ ਦੇਣ ਵਾਸਤੇ ਆਈਟਮਾਂ ਲਈਆਂ ਸੀ ਸਾਤੋਂ। ਜਿਹਨੇ ਸਟਿਚ ਵੀ ਕਰਾਉਣਾ, ਸਟਿਚ ਵੀ ਕਰਾ ਸਕਦੇ ਹੋ, ਗਿਫਟ ਦੇਣਾ ਤਾਂ ਗਿਫਟ ਦੇ ਸਕਦੇ ਹੋ। ਨੈਕ ਤੇ ਵਰਕ ਹੈ ਜੀ ਤੇ ਸਲਵਾਰ ਦੇ ਪੌਂਚਿਆਂ ਤੇ ਵਰਕ ਹੈ। ਔਰਗੈਂਜ਼ਾ ਦੇ ਹੈਗੇ ਨੇ ਇਹਨਾਂ ਦੇ ਦੁਪੱਟੇ। ਇਹ ਬਹੁਤ ਪਿਆਰੇ ਜਿਹੇ ਦੁਪੱਟੇ, ਠੀਕ ਹੈ ਜੀ। 5050 ਹੈਗਾ ਜੀ ਇਹਨਾਂ ਸੂਟਾਂ ਦਾ ਪ੍ਰਾਈਸ। ਇਹਦੇ ਕਲਰ ਦੇਖ ਲਓ, ਕਲਰ ਇਹ ਰਹਿਣਗੇ ਜਿਹੜੇ ਮੈਂ ਸਲਵਾਰਾਂ ਦੇ ਕਲਰ ਦਿਖਾ ਦਾਂਗੀ ਤੁਹਾਨੂੰ, ਸੇਮ ਉਹ ਕਲਰ ਰਹੇਗਾ। 5050 ਦਾ ਪ੍ਰਾਈਸ ਸੂਟ ਹੈ ਇਹ। ਕਲਰ ਇੱਕ ਤੋਂ ਇੱਕ ਮਿਲ ਜਾਣਗੇ ਤੁਹਾਨੂੰ, ਜਿਹੜਾ ਵੀ ਕਲਰ ਦੇਖੋਗੇ ਉਹੀ ਸੋਹਣਾ। ਸਲਵਾਰ ਦੇ ਪੌਂਚਿਆਂ ਤੇ ਵਰਕ ਆ, ਨੈਕ ਹੈਵੀ ਵਰਕ ਆ, ਬਹੁਤ ਪਿਆਰਾ ਸ਼ੇਡ ਆ, ਨਾ ਮੈਰੂਨ ਨਾ ਵਾਈਨ, ਨਵਾਂ ਜਿਹਾ ਕਲਰ। ਕਾਫੀ ਜ਼ਿਆਦਾ ਕਸਟਮਾਈਜ਼ ਕਰਾਉਣੇ ਆ ਇਸ ਕਲਰ ਦੇ ਉੱਪਰ ਵੀ ਸਾਤੋਂ ਸੂਟ। ਇਹ ਬਿਲਕੁਲ ਨਵਾਂ ਸ਼ੇਡ ਆ, ਠੀਕ ਹੈ ਜੀ। ਫਿਰੋਜ਼ੀ ਕਲਰ ਆ, ਇਹ ਥੋੜਾ ਅਨੀਅਨ ਜਿਹਾ ਆ ਜਾਂਦਾ ਜੀ, ਇਹ ਮਾਊਸ ਜਿਹਾ ਸ਼ੇਡ ਆ ਜਾਂਦਾ ਹੈ। ਕਲਰ ਹੀ ਬਹੁਤ ਪਿਆਰੇ ਪਿਆਰੇ ਤੇ ਨਵੇਂ ਨਵੇਂ ਜਿਹੇ ਕਲਰ। ਤੇ ਪ੍ਰਾਈਸ ਹੈਗਾ ਇਹਨਾਂ ਸਾਰੇ ਸੂਟਾਂ ਦਾ 5050, ਸ਼ਿਪਿੰਗ ਚਾਰਜੇਸ ਅਲੱਗ ਤੋਂ ਲੱਗਣਗੇ। ਔਰੇਂਜ ਕਲਰ, ਠੀਕ ਹੈ ਜੀ। ਇੱਕ ਡਿਜ਼ਾਈਨ ਹੋਰ ਦਿੰਨੇ ਆ 4950 ਦੇ ਵਿੱਚ। 4950 ਦਾ ਸੂਟ ਆ।
ਖੀਨ ਖਾਬ ਦੇ ਸੂਟ ਨੇ ਜੀ ਸਾਰੇ, ਨੈਕ ਤੇ ਵਰਕ ਆ, ਕਲੀ ਸਟਾਈਲ ਦੇ ਵਿੱਚ ਵਰਕ ਹੈ, ਠੀਕ ਹੈ। ਤੇ ਇਹ ਹੈਗਾ ਜੀ ਇਹਦੇ ਸਲਵਾਰ ਦੇ ਪੌਂਚਿਆਂ ਤੇ ਵਰਕ। ਸਿਲਕ ਦੀ ਸਲਵਾਰ ਆ, ਖੀਨ ਖਾਬ ਦੀ ਸ਼ਰਟ ਆ, ਔਰਗੈਂਜ਼ਾ ਦਾ ਦੁਪੱਟਾ। ਦੁਪੱਟਾ ਤੁਹਾਨੂੰ ਫੋਰ ਸਾਈਡ ਗੋਟਾ ਲੇਸ ਦੇ ਨਾਲ ਤੇ ਵਿੱਚੋਂ ਸਾਰੇ ਲੇਸ ਵਰਕ ਦੇ ਨਾਲ ਬਹੁਤ ਪਿਆਰੇ 2.5-2.5 ਮੀਟਰ ਦੇ ਦੁਪੱਟੇ ਰੈਡੀ ਕੀਤੇ ਹੋਏ ਮਿਲਣਗੇ। ਇਹ ਹੈਗਾ ਜੀ ਇਹਦੇ ਵਿੱਚ ਰੈੱਡ ਕਲਰ, ਇੱਕ ਤੁਹਾਨੂੰ ਇਹਦੇ ਵਿੱਚ ਮਿਲ ਜਾਏਗਾ ਇਹ ਪਰਪਲ ਕਲਰ, ਔਰੇਂਜ ਕਲਰ। 49, ਸੌਰੀ, ਹਾਂਜੀ, 4950 ਦੇ ਵਿੱਚ ਸੂਟ ਰਹੇਗਾ, 4950। ਇਹ ਕਲਰ ਨੇ ਜੀ ਇਹਦੇ ਵਿੱਚ ਸਾਰੇ 4950 ਦੇ ਵਿੱਚ, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਜਿਹੜਾ ਵੀ ਸੂਟ ਅੱਜ ਦੀ ਵੀਡੀਓ 'ਚ ਪਸੰਦ ਹੈ, ਤੁਸੀਂ ਮੇਰੇ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ ਤੇ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਸਾਰੇ ਸੂਟ ਕਿੱਦਾਂ ਲੱਗੇ। ਵੀਡੀਓ ਦੇਖਣ ਲਈ thank you so ਮੱਚ, ਬਹੁਤ ਸਾਰਾ ਪਿਆਰ ਦੇਣ ਲਈ thank you so much.